ਹੈਲੋ, ਕੀ ਹਾਲ ਆ ਪੁੱਤ?
ਵਧੀਆ ਵਧੀਆ ਡੈਡੀ, ਸੁਣਾ ਆਪਣਾ, ਕਿੱਦਾਂ, ਠੀਕ ਆ ਸਿਹਤ?
ਸਿਹਤ ਸਾਤ ਹੁਣ ਬੁੱਢਿਆਂ ਦੀ ਇਦਾਂ ਦੀ ਆ। ਹੋਰ ਤੂੰ ਆਪਣਾ ਦੱਸ, ਕੀ ਹਾਲ ਚਾਲ ਆ?
ਵਧੀਆ ਚੱਲੀ ਜਾਂਦੀ ਡਿਊਟੀ, ਡਿਊਟੀ ਕਰ ਚੱਲ ਜੀਦਾ ਵਾ।
ਚਲੋ।
ਪਾਣੀ ਖਾ ਕੇ ਆ ਜੀਦਾ, ਫਿਰ ਸੌਂ ਜੀਦਾ।
ਜਾਣਾ ਹੀ ਚਾਹੀਦਾ ਵਾ। ਹੋਰ ਠੀਕ ਠਾਕ ਆ ਨਾ?
ਠੀਕ ਠਾਕ ਆ?
ਹਾਂ, ਠੀਕ ਆ। ਉਹ ਤੇਰੇ ਨਾਲ ਇੱਕ ਗੱਲ ਕਰਨੀ ਸੀ। ਉਹ ਆ ਆਪਣੀ।
ਲਿਆ ਮੈਨੂੰ ਫੜਾ। ਹੈਲੋ।
ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਠੀਕ ਠਾਕ ਵਾਂ?
ਹਾਂ ਮਾਤਾ, ਠੀਕ ਆ, ਤੁਸੀਂ ਆਪਣਾ ਸੁਣਾਓ, ਕਿੱਦਾਂ ਸਿਹਤ ਠੀਕ ਆ?
ਠੀਕ ਵਾ ਪੁੱਤ, ਸਾਡੀਆਂ ਸਿਹਤਾਂ ਨੂੰ ਕੀ ਹੋਇਆ ਵਾ, ਚੰਗੀਆਂ ਜਿੱਤਾਂ ਦੀਆਂ ਹੈਗੀਆਂ ਵਾ।
ਹੋਰ ਘਰ ਸਭ ਠੀਕ ਆ?
ਘਰ ਤੇ ਸਭ ਠੀਕ ਠਾਕ ਵਾ। ਤਾਂ ਰਾਜ ਵੇਖ ਲਾ ਕੀ ਕੁਛ ਕਰਨ ਡਈ ਓ। ਹੁਣ ਅਸੀਂ ਇਹਦਾ ਕੀ ਇਲਾਜ ਕਰੀਏ? ਇਹ ਤੇ ਸਾਨੂੰ ਕਿਤੇ ਪੁੱਛਦੀ ਗਿੱਛਦੀ ਨੀ ਗੀ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ। ਅੱਡ ਕਾਹਦੀ ਕਰਤੀ ਆ ਇਹਦਾ ਤੇ ਉਹ ਗੱਲ ਵੀ ਸਾਰੇ ਡਰ ਹੀ ਉੱਡ ਗਏ ਆ।
ਉਹ ਤੁਹਾਨੂੰ ਉਦੋਂ ਮੈਂ ਕੱਢਿਆ ਸੀ, ਮੈਂ ਇਹਨੂੰ ਕੱਢ ਦੋ ਪਰੇਗਾ, ਤੁਸੀਂ ਉਦੋਂ ਵੀ ਇਹਦਾ ਬੜਾ ਹੇਜਲੇ ਬੰਦੇ ਲੈ ਆਏ।
ਪੁੱਤ ਲੈ ਆਏ।
ਜਾਣਦੇ ਨੂੰ ਆਪੇ।
ਅਸੀਂ ਤੇ ਮੁੰਡੇ ਦੇ ਮੂੰਹ ਨੂੰ ਲੈ ਆਏ ਵੀ ਉਹ ਨਿਆਣਾ ਕੀ ਕਰੂਗਾ। ਉਹ ਹਰ ਵਕਤ ਵੇਂਹਦਾ ਰਹਿੰਦਾ ਸੀ ਤੇ ਐਵੇਂ ਬਿੱਟ ਭਰਾ ਵਾਂਗੂ ਬਹਿ ਰਹਿੰਦਾ ਸੀਗਾ। ਤੇ ਅਸੀਂ ਫੇਰ ਬਾਹਰੋਂ, ਮੈਂ ਕਿਹਾ ਜੇ ਨਹੀਂ ਚੰਗੇ ਲੱਗੀਦਾ, ਲੋਕਾਂ ਨੇ ਸਾਨੂੰ ਨਹੀਂ ਛੱਡਣਾ ਵੀ ਇੱਕ ਨੂੰਹ ਤੇ ਇਹਨਾਂ ਨੂੰ ਉਹ ਵੀ ਨਹੀਂ ਰੱਖਣੀ ਆਈ।
ਤੇ ਹੁਣ ਕੀ ਕੀਤਾ ਇਹਨੇ?
ਇਹਨੇ ਕੀ ਕੀਤਾ ਵਾ, ਕਾਗਜ਼ ਪੱਤਰ ਜੋ ਵਾ ਕੱਢ ਕੇ ਇੱਥੋਂ ਤੇ ਸਾਰਾ ਆਪਣੀ ਚਾਚੀ ਦੇ ਘਰ ਛੱਡ ਆਈ ਉਹ। ਤੇ ਅਸੀਂ ਉਹ ਗੱਲ ਵੀ ਇਹਨੂੰ ਪੁੱਛਦੇ ਰਹੇ ਆ ਤੇ ਇਹਨੇ ਮਾਸਾ ਨਹੀਂ ਦੱਸਿਆ, ਆਂਦੀ ਮੈਂ ਕੁਛ ਕੀਤਾ ਹੀ ਨਹੀਂ, ਮੈਂ ਕੁਛ ਕੀਤਾ ਹੀ ਨਹੀਂਗਾ।
ਤੇ ਹੁਣ ਮਿਲ ਗਏ ਕਾਗਜ਼ ਕਿ ਨਹੀਂ?
ਮਿਲ ਗਏ ਕਿੱਥੋਂ ਵਾ? ਇਹ ਤੇ ਕਿਤੇ ਪੈਰਾਂ ਤੇ ਪਾਣੀ ਨਹੀਂ ਸੀ ਪੈਣ ਦਿੰਦੀ। ਇਹਦੇ ਤਰਲੇ ਲੈਂਦੀ ਰਹੀ, ਮੈਂ ਬਿਮਾਰ ਪਈ ਰਹੀ ਆ ਕਈ ਦਿਨ, ਵੀ ਜਿੱਥੇ ਵੀ ਹੈਗੇ ਰਾਜ ਦੱਸ ਦੇ, ਦੱਸ ਦੇ, ਹੋਰ ਸਾਡੇ ਘਰ ਕੋਈ ਆਵੇ ਨਾ ਜਾਵੇ ਨਾ, ਤੇ ਕਾਗਜ਼ ਜਾਣੇ ਕਿੱਥੇ ਸੀਗੇ। ਇਹ ਆਂਦੀ ਵੀ ਨਹੀਂ ਇਹ ਮੈਂ ਤੇ ਕਾਗਜ਼ ਛੇੜੇ ਹੀ ਨਹੀਂ, ਮੈਨੂੰ ਤੇ ਪਤਾ ਹੀ ਨਹੀਂ, ਮੈਂ ਤੇ ਲਏ ਨੀ ਗੇ। ਤੇ ਫੜ ਕੇ ਕਾਗਜ਼ ਤੇ ਆਪਣੀ ਚਾਚੀ ਦੇ ਘਰ ਰੱਖ ਆਈ ਸੂਟ ਚ ਦੇ ਕੇ। ਤੇ ਦੱਸ ਘਰ ਥਾਂ ਹੈ ਨਹੀਂ ਸੀਗਾ, ਨਾਲੇ ਸ਼ਰੀਕਾਂ ਦੇ ਘਰ ਰੱਖ ਕੇ ਆਈ ਤੇ ਪਤਾ ਲੱਗਾ ਸਾਰਿਆਂ ਨੂੰ ਵੀ ਇਹੋ ਜਿਹੇ ਕੰਮ ਕਰਦੀ ਫਿਰਦੀ ਆ ਇਹ।
ਕੋਈ ਨਹੀਂ, ਆਉਣਾ ਮਾਤਾ ਮੈਂ, ਉਦਾਂ ਦੱਸਣਾ ਨਹੀਂ ਤੁਹਾਨੂੰ, ਛੁੱਟੀ ਆਉਣਾ ਸੀ ਮੈਂ। ਹੁਣ ਤੁਸੀਂ ਦੱਸਤਾ ਤਾਂ ਹੁਣ ਮੈਂ ਆਉਣਾ ਤੇ ਕਰਦਾ ਇਲਾਜ ਆ ਕੇ।
ਉਹ ਗੱਲ ਜੇ ਇਹਦੀ ਮਾਂ ਨੂੰ ਤੇ ਇਹਦੀ ਭਰਜਾਈ ਨੂੰ ਸੱਦਿਆ ਵਾ ਤੇ ਇਹਨੇ ਉਹਨਾਂ ਦੇ ਸਾਹਮਣੇ ਕਾਗਜ਼ ਉਹਨਾਂ ਨੇ ਢੇਰੀ ਵੀ ਕੀਤੇ ਇਹਦੀ ਮਾਂ ਨੇ। ਸੂਟ, ਇਹ ਸੂਟ ਨਹੀਂ ਮੈਂ ਫੜਾਉਣਾ, ਸੂਟ ਨਹੀਂ ਫੜਾਉਣਾ। ਉਹਨੇ ਢੇਰੀ ਕਰ ਦਿੱਤਾ ਤੇ ਵਿੱਚੋਂ ਕਾਗਜ਼ ਸਭ ਕੁਝ ਨਿਕਲ ਆਇਆ। ਤੇ ਫੇਰ ਵੀ ਪੈਰਾਂ ਤੇ ਆਂਦੀ ਵੀ ਤੁਸੀਂ ਮੇਰੇ ਵੱਲੋਂ ਮਰ ਗਏ ਤੁਸੀਂ ਤੇ ਮੈਂ ਤੁਹਾਡੇ ਵੱਲੋਂ ਮਰ ਗਈ, ਤੁਸੀਂ ਮੇਰੇ ਘਰ ਨਹੀਂ ਵੜਨਾ। ਉਹਨਾਂ ਨੂੰ ਵੀ ਇਹਨੇ ਏਦਾਂ ਕਹਿ ਦਿੱਤਾ। ਦੱਸ ਇਹਨੂੰ ਕਿਸੇ ਦੀ ਵੀ ਲੋੜ ਨੀ ਗੀ। ਸਾਨੂੰ ਵੀ ਆਂਦੀ ਮੇਰੇ ਘਰ ਨਾ ਵੜੋ। ਜੇ ਕੁੜੀ ਆਈ ਆ ਤੇ ਉਹਦੇ ਨਾਲ ਇਹ ਕਿਤੇ ਉਹ ਗੱਲਾਂ ਕਰਦੀ ਜਿਹੜੀਆਂ ਹੁੰਦੀਆਂ ਵਾ। ਚਲੋ ਉਹ ਤੇ ਵਿਆਹੀ ਵਰੀ ਆਪਣੇ ਘਰ ਗਈ ਆ ਵਿਚਾਰੀ, ਜੇ ਘੜੀ ਆ ਹੀ ਜਾਂਦੀ ਤੇ ਫਿਰ ਕੀ ਆ। ਉਹ ਚਾਅ ਕਰਦੀ ਆ ਵੀ ਮੇਰੀ ਭਰਜਾਈ ਆ, ਪਰ ਇਹ ਨਹੀਂ ਮਾਸਾ ਵੀ ਕਰਦੀ।
ਮਾਤਾ, ਇਹ ਕਿਹੜੇ ਫੋਨ ਤੋਂ ਫੋਨ ਕਰਦੇ ਤੁਸੀਂ ਨਵਾਂ? ਮੈਂ ਪਤਾ ਨਹੀਂ ਕਿਹਦਾ ਆਇਆ ਵਾ।
ਉਹੋ ਹੀ ਕਵਲ ਦਾ ਹੀ ਫੋਨ ਮੈਂ ਪੁੱਤ ਉਹਦੇ ਤੋਂ ਹੀ ਡਈ ਆ, ਹੋਰ ਅਸੀਂ ਕਿਹਦੇ ਤੋਂ ਕਰਨਾ ਵਾ? ਸਾਨੂੰ ਕਿਹੜਾ ਹੋਰ ਇਹਨੇ ਲਾ ਕੇ ਦੇਣਾ ਫੋਨ ਵੀ ਲੈ ਕਰ ਲੋ। ਨਾ ਜਸਨ ਨੂੰ ਕਿਤੇ ਸਾਡੇ ਲਾਗੇ ਲੱਗਣ ਦਿੰਦੀ ਆ ਨਾ ਕੋ। ਪਿਓ ਤੇਰਾ ਤੇ ਕਿਤੇ ਠੀਕ ਨੀ ਗਾ, ਉਹਦਾ ਕਿਤੇ ਫੇਰ ਨੀ ਸਾਹ ਮੁੜਨ ਡਿਆ, ਉਹ ਬੁਰੇ ਹਾਲਾਂ ਨਾਲ ਵੀ ਤੇ ਗੱਲ ਨਹੀਂ ਹੋਈ ਕਿਤੇ ਉਹਦੇ ਕੋਲੋਂ। ਇਹਨੂੰ ਮਾਸਾ ਜਿੰਨਾ ਨੀ ਵੀ ਵੀ ਮੇਰੇ ਆ ਤੇ ਮੈਂ ਉਹਨਾਂ ਦਾ ਪਤਾ ਲਵਾਂ ਜਾ ਕੇ ਚਾਹੇ ਨਾ ਲਵਾਂ। ਇਹੋ ਜਿਹੇ ਕੰਮ ਕਰਨ ਡਈ ਓ ਤੇ ਸਾਡੇ ਹੁਣ ਪੁੱਤ ਸਿਰੋਂ ਪਾਣੀ ਲੰਘ ਗਿਆ ਈ ਓ। ਹੁਣ ਆ ਕੇ ਆਪਣਾ ਘਰ ਸੰਭਾਲ ਲਾ ਜਿੱਦਾਂ ਵੀ ਸੰਭਾਲਿਆ ਜਾਂਦਾ ਵਾ।
ਕੋਈ ਨੀ ਮਾਤਾ, ਮੈਨੂੰ ਦੱਸਿਓ ਨਾ ਇਹਨੂੰ ਆਉਣਾ ਮੈਂ, ਤੇ ਮੈਂ ਆ ਕੇ ਨਾ ਤੁਹਾਨੂੰ ਪਤਾ, ਹੋਰ ਨੂੰ ਦੱਸਿਓ ਕਿਸੇ ਨੂੰ ਮੈਂ ਆਉਣਾ ਵਾ, ਫਿਰ ਕਰਦਾ ਇਲਾਜ ਮੈਂ, ਕੋਈ ਗੱਲ ਨਹੀਂ, ਠੀਕ ਕਰਦਾ।
ਚੱਲ ਕੋਈ ਗੱਲ ਨਹੀਂ, ਆ ਜਾ ਪੁੱਤ। ਫੇਰ ਕੱਲ ਨੂੰ ਤੁਸੀਂ ਆਖਣਾ ਸੀ ਵੀ ਤੁਸੀਂ ਦੱਸ ਦਿੰਦੇ, ਤੁਸੀਂ ਮੇਰਾ ਮਾਂ ਪਿਓ ਸੀ, ਤੁਸੀਂ ਨਹੀਂ ਦੱਸ ਸਕਦੇ ਵੀ ਜੇ ਇੰਨਾ ਇੰਨਾ ਘਰ ਦੇ ਵਿੱਚ ਹੋਣ ਡਿਆ ਵਾ ਕੰਮ ਤੇ।
ਚਲੋ ਮਾਤਾ, ਮੈਂ ਆ ਜਾਣਾ, ਜਲਦੀ ਆ ਜਾਣਾ, ਹਫ਼ਤੇ ਦੇ ਵਿੱਚ ਵਿੱਚ ਮੈਂ ਆ ਜਾਣਾ ਤੁਹਾਡੇ ਕੋਲ।
ਚੱਲ ਠੀਕ ਆ, ਚੰਗਾ ਪੁੱਤ।
ਠੀਕ ਠੀਕ, ਸਤਿ ਸ਼੍ਰੀ ਅਕਾਲ ਮਾਤਾ।
ਚੰਗਾ। ਸਤਿ ਸ੍ਰੀ ਅਕਾਲ।
ਕੀ ਆਂਦਾ ਸੀ ਮੇਜਰ?
ਆ ਤੁਸੀਂ ਸੁਣ ਹੀ ਲਿਆ ਵਾ ਵੀ ਜੋ ਆਖਣ ਡਿਆ। ਉਹ ਆਂਦਾ ਵੀ ਮੈਂ ਆ ਜਾਨਾ ਦਿਹਾੜੀ ਡੰਗ ਤੱਕ ਤੇ ਕੋਈ ਗੱਲ ਨਹੀਂ, ਰਾਜ ਨੂੰ ਨਾ ਦੱਸਿਓ ਤੇ ਤੁਸੀਂ ਉਹਦੇ ਨਾਲ ਕੰਨ ਆਵਾਜ਼ ਪਾਇਓ।
ਮੈਂ ਬਿਲਕੁਲ ਨਹੀਂ ਉਹਨਾਂ ਨਾਲ ਕੋਈ ਗੱਲ ਨਹੀਂ ਕਰਦਾ ਤੇ ਤੂੰ ਵੀ ਚੁੱਪ ਕਰ ਰਹੀ।
ਨਹੀਂ, ਮੈਂ ਮੇਰੇ ਨਾਲ ਅੱਗੇ ਕਿਹੜੀ ਬੋਲਦੀ ਵੀ ਜਿਹੜਾ ਉਹਨੇ ਸਹੀਨਾ ਮੈਨੂੰ ਦਾ ਮੈਂ ਉਹਨੂੰ ਦੱਸਣ ਚੱਲ ਜਾਣਾ ਵੀ ਉਹਨੇ ਆਉਣਾ ਵਾ। ਤੇ ਚੁੱਪ ਕਰਿਓ, ਜਸਨ ਨਾਲ ਵੀ ਨਾ ਗੱਲ ਕਰਿਓ। ਫੇਰ ਵੀ ਜਸਨ ਉਹ ਗੱਲ ਵੀ ਆਪਣੀ ਮਾਂ ਦਾ ਹੀ ਆ, ਉਹਨੇ ਤੇ ਉਸੇ ਵੇਲੇ ਦੱਸਣ ਡੈ ਪੈਣਾ ਵੀ ਪਾਪਾ ਨੇ ਆਉਣਾ ਵਾ।
ਚੱਲ ਮੈਂ ਕਿਸੇ ਨਾਲ ਨਹੀਂ ਗੱਲ ਕਰਦਾ।
ਆਹੋ, ਗੱਲ ਨਾ ਕਰਿਓ ਤੁਸੀਂ। ਉਹ ਆਂਦਾ ਮੈਂ ਅਚਾਨਕ ਹੀ ਆਉਣਾ ਵਾ ਤੇ ਆਣ ਕੇ ਤੇ ਮੈਂ ਆਪੇ ਪੁੱਛ ਲੈਣਾ। ਚਲੋ ਦੱਸਣ ਦਾ ਸਾਡਾ ਫਰਜ਼ ਸੀਗਾ। ਹੁਣ ਉਹ ਗੱਲ ਵੀ ਮੁੰਡਾ ਤਾਂ ਨਹੀਂ ਨਾ ਸਾਡੀ ਗੱਲ ਵੇਖ ਲਓ ਮੋੜਦਾ। ਉਹਨੇ ਆਖਿਆ ਵੀ ਮੈਂ ਆਪੇ ਆਣ ਕੇ ਤੇ ਸਭ ਕੁਝ ਪੁੱਛ ਲੈਣਾ।
ਚੱਲ ਕੰਮ ਧੰਦਾ ਵੀ ਉਦਾਂ ਨਾ ਸਾਰਾ ਹੀ ਹੋ ਗਿਆ ਵਾ ਤੇ ਜਸਨ ਵੀ ਸਕੂਲ ਚਲ ਗਿਆ ਵਾ। ਇਦਾਂ ਵੀ ਵਿਹਲੀ ਤੇ ਮੈਂ ਹੈਗੀ ਆ ਤੇ ਇਦਾਂ ਕਰਦੀ ਆ, ਦਲਜਿੰਦਰ ਦੀ ਨਾ ਦਰਖਾਸਤ ਦੇ ਹੀ ਆਉਣੀ ਆ। ਉਹਦਾ ਘਰ ਦਾ ਐਡਰੈਸ, ਉਹਦੀ ਫੋਟੋ ਤੇ ਫੋਨ ਨੰਬਰ ਵੀ ਹੈਗਾ। ਫੋਨ ਭਾਵੇਂ ਉਹਦਾ ਬੰਦ ਹੀ ਆ ਤੇ ਥਾਣੇ ਰਿਪੋਰਟ ਦਿੱਤੀ ਹੋ ਗਈ ਨਾ। ਸਿਆਣੇ ਕਹਿੰਦੇ ਹੁੰਦੇ ਆ ਵੀ ਥਾਣੇ ਵਾਲੇ ਤੇ ਪਤਾਲੋਂ ਵੀ ਬੰਦਾ ਕੱਢ ਲੈਂਦੇ ਆ। ਇਦਾਂ ਕਰਦੀ ਆ ਵੀ ਚਲੇ ਜਾਂਦੀ ਆ ਤੇ ਦਰਖਾਸਤ ਦੇ ਆਉਣੀ ਆ। ਚੱਲ ਹਾਂ ਦਲਜਿੰਦਰ ਕੋਰੇ, ਬਾਜਾ ਹੁਣ ਤੂੰ ਵੀ ਲੁਕ ਲਾ ਹਾਂ ਜਿੱਥੇ ਲੁਕਣਾ, ਤੈਨੂੰ ਵੀ ਹੁਣ ਮੈਂ ਲੱਭ ਕੇ ਹੀ ਛੱਡੂੰਗੀ।
ਮੰਮੀ, ਭਾਬੀ ਫੇਰ ਮੈਂ ਪਰਸ ਫੜ ਕੇ ਤੇ ਤੁਰ ਪਈ ਓ ਕਿਸੇ ਪਾਸੇ। ਘਰ 'ਚ ਕਿੰਨਾ ਕੁਝ ਬਣ ਡਿਆ ਵਾ, ਇਹਨੂੰ ਕੋਈ ਲੱਥੀ ਚੜੀ ਯਾਦ ਹੀ ਨੀ ਗੀ ਹੈਗੀ।
ਵੀ ਜੇ ਲੱਥੀ ਚੜੀ ਯਾਦ ਹੋਵੇ ਤੇ ਇਸ ਤਰ੍ਹਾਂ ਇਹ ਕਿਉਂ ਕਰੇ? ਇਹਨੂੰ ਕੋਈ ਪਤਾ ਨਹੀਂਗਾ ਕਿ ਕੀ ਕੋ ਸਾਡੇ ਘਰ ਦੇ ਵਿੱਚ ਬਣਿਆ। ਬੰਦਾ ਸ਼ਰਮ 'ਚ ਮਰ ਜਾਂਦਾ ਵਾ, ਇਹਨੂੰ ਤੇ ਮਾਸਾ ਜਿੰਨੀ ਸ਼ਰਮ ਨੀ ਗੀ। ਕਿਤੇ ਆਪਣੀ ਮਾਂ ਦੀ ਸ਼ਰਮ ਨਹੀਂ ਆਈ, ਭਰਜਾਈ ਦੀ ਨਹੀਂ ਆਈ, ਤੇ ਸਾਡੀ ਇਹਨੂੰ ਕਾਹਦੀ ਆ?
ਇਹਨੂੰ ਇੰਨਾ ਨਹੀਂ ਪਤਾ ਵੀ ਕੱਲ ਮੇਰੇ ਖਸਮ ਨੂੰ ਪਤਾ ਲੱਗਾ, ਉਹ ਮੈਨੂੰ ਕੀ ਆਖੂਗਾ ਤੇ ਕੀ ਨਹੀਂ ਆਖੂਗਾ।
ਉਹੋ ਵੀ ਘਰ ਦੇ ਕਾਗਜ਼ ਗਵਾਚੇ ਆ, ਸਾਨੂੰ ਸਾਰੀ ਰਾਤ ਨੀਂਦ ਨਹੀਂ ਆਈ ਵੀ ਕੀ ਕੁਛ ਬਣ ਡਿਆ ਵਾ, ਤੇ ਉਹਨਾਂ ਨੂੰ ਕੋਈ ਪਰਵਾਹ ਹੀ ਨਹੀਂ ਆ। ਨਹੀਂ ਤੇ ਰੁਪਈਆ ਇੱਧਰ ਉੱਧਰ ਹੋ ਜੇ ਨਾ ਤੇ ਉਂਤਰਾ ਲੱਭਦੇ ਹੀ ਫਿਰੀਦਾ, ਲੱਭਦੇ ਹੀ ਫਿਰੀਦਾ ਵਾ ਵੀ ਇੱਥੋਂ ਲੱਭ ਜੇ, ਇੱਥੋਂ ਲੱਭ ਜੇ।
ਮੈਂ ਇੰਨੀ ਸ਼ਰਮ ਚ ਮਰਨ ਡਈ, ਵੇਖ ਲਾ ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ ਵੀ ਹਾਏ ਹਾਏ ਉਹ ਵਿਚਾਰੀ ਆਈ ਤੇ ਕੀ ਆਂਦੀ ਹੋਊਗੀ ਵੀ ਚੰਗੀ ਮੈਂ ਕੁੜਮਾਂ ਦੇ ਪਿੰਡ ਗਈ ਆ, ਕੀ ਕੁਛ ਉੱਥੇ ਹੋ ਗਿਆ ਵਾ। ਇਹਨੇ ਕਿਤੇ ਉਹਨਾਂ ਨੂੰ ਪਾਣੀ ਦਾ ਘੁੱਟ ਨਹੀਂ ਪੀਣ ਦਿੱਤਾ। ਜਾਓ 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 ਜਾਓ, ਏਦਾਂ ਲੋਕੀ ਕਰਦੇ ਆ।
ਹੁਣ ਕੀ ਪਤਾ ਮੱਤ ਹੀ ਕਿੱਦਾਂ ਦੀ ਆ, ਕੀ ਇਹਦੀ ਮੱਤ ਤੇ ਪੜਦਾ ਪੈ ਗਿਆ ਵਾ।
ਚੱਲ ਤੂੰ ਰਹਿਣ ਦੇ, ਪਿਆ ਤੇ ਪਿਆ, ਜਾ ਤੂੰ ਨਾ ਗਾਈ ਨੂੰ ਰੁੱਗ ਤੂੜੀ ਪਾ ਆ ਮੇਰੀ ਧੀ, ਮੇਰੇ ਕੋਲ ਤੇ ਉੱਠਿਆ ਨਹੀਂ ਜਾਣ ਡਿਆ ਤੇ ਹੁਣ ਮੈਂ ਕੀ ਕਰਾਂ।
ਚੱਲ ਕੋਈ ਨੀ, ਪਾ ਆਉਣੀ, ਪੈ ਜਾਓ ਤੁਸੀਂ ਲੰਮੇ।
ਹਾਂ ਜਾ ਮੇਰਾ ਪੁੱਤ।
ਮੰਮਾ, ਘਰ ਇਹੋ ਹੀ ਆ ਪੱਕਾ, ਤੁਹਾਨੂੰ ਪਤਾ?
ਹਾਂ ਹਾਂ ਪੁੱਤ, ਇਹੀ ਘਰ ਵਾ, ਜੋ ਤੇਰੇ ਪਾਪਾ ਨੇ ਲੋਕੇਸ਼ਨ ਪਾਈ ਸੀ ਉਹੀ ਆ। ਆ ਵੇਖ, ਨਾਮ ਹੀ ਸਾਰਾ ਉਹੀ ਲਿਖਿਆ।
ਚਲੋ ਅੰਦਰ ਜਾ ਕੇ ਵੇਖਦੇ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੌਣ ਜੀ ਤੁਸੀਂ?
ਅਸੀਂ ਭੈਣ ਜੀ ਇਸ ਘਰ ਦੇ ਮਾਲਕ।
ਹੈਂ, ਮਾਲਕ?
ਹੋਰ।
ਮਾਲਕ ਤੇ ਅਸੀਂ ਆ, ਤੁਸੀਂ ਭੁਲੇਖਾ ਤੁਹਾਨੂੰ ਲੱਗਾ ਹੋਣਾ ਜੇ।
ਨਹੀਂ ਨਹੀਂ ਭੈਣ ਜੀ, ਕੋਈ ਭੁਲੇਖਾ ਨਹੀਂ ਲੱਗਾ, ਅਸੀਂ ਮਾਲਕ ਵਾਂ। ਇਹ ਗੁਰਚਰਨ ਸਿੰਘ ਦਾ ਘਰ ਨਹੀਂ ਆ?
ਨਹੀਂ, ਹੈ ਤੇ ਉਹਦਾ ਹੀ ਘਰ ਵਾ ਤੇ ਘਰ ਤੇ ਅਜੇ ਉਹਦਾ ਵਾ, ਤੇ ਤੁਸੀਂ ਕਿੱਦਾਂ ਮਾਲਕ ਬਣ ਗਏ ਜੇ?
ਹਾਂਜੀ। ਨਹੀਂ, ਅਸੀਂ ਭੈਣ ਜੀ ਮਾਲਕ ਆ, ਮਾਲਕ ਇਸ ਘਰ ਦੇ। ਤੁਸੀਂ ਪਹਿਲਾਂ ਹੋਵੋਗੇ, ਹੁਣ ਅਸੀਂ ਆ।
ਕੀ ਤੁਹਾਡੇ ਕੋਲ ਪ੍ਰੂਫ ਕੀ ਆ?
ਸਾਡੇ ਕੋਲ ਪ੍ਰੂਫ, ਅਸੀਂ 20 ਲੱਖ ਚ ਘਰ ਖਰੀਦਿਆ ਭੈਣ ਜੀ। ਮੈਂ ਨੌਕਰੀ ਕਰਦੀ ਆ, ਸਾਨੂੰ ਆਉਣ ਜਾਣ ਦੀ ਮੁਸ਼ਕਲ ਸੀ, ਇਸ ਕਰਕੇ ਅਸੀਂ ਇਹ ਘਰ ਖਰੀਦਿਆ ਵਾ।
ਨਹੀਂ ਨਹੀਂ ਭੈਣ ਜੀ, ਮੈਨੂੰ ਜਾਪਦਾ ਵਾ ਕਿ ਤੁਹਾਨੂੰ ਬਿਲਕੁਲ ਭੁਲੇਖਾ ਲੱਗਾ ਜੇ। ਮੈਨੂੰ ਪ੍ਰੂਫ
ਨਹੀਂ ਕੋਈ
ਆਹ ਵੇਖੋ ਸਾਡੇ ਕੋਲ ਪ੍ਰੂਫ, ਆਹ ਵੇਖੋ ਸਾਡੇ ਕੋਲ ਪ੍ਰੂਫ ਹੈਗੇ ਸਾਰੇ।
ਵਿਖਾਓ। ਹੈ ਤੇ ਸਹੀ ਆ, ਪਰ ਤੁਹਾਡੇ ਨਾਲ ਕਿਸੇ ਨੇ ਧੋਖਾ ਕਰ ਦਿੱਤਾ ਜੇ।
ਨਹੀਂ ਭੈਣ ਜੀ, ਕੋਈ ਧੋਖਾ ਨਹੀਂ ਆ, ਸਾਰੇ ਪ੍ਰੂਫ ਸਾਡੇ ਨਾਂ ਤੇ ਆ। ਇਹ ਪਹਿਲਾਂ ਗੁਰਚਰਨ ਸਿੰਘ ਦੇ ਨਾਂ ਤੇ ਘਰ ਹੀ, ਹੁਣ ਇਹ ਸਾਡੇ ਨਾਂ ਤੇ ਆ।
ਹਾਂ ਹਾਏ, ਹੱਦ ਹੀ ਹੋ ਗਈ ਆ।
ਚੱਲ ਪੁੱਤ, ਪ੍ਰੂਫ ਵਿਖਾ ਆਂਟੀ ਨੂੰ ਸਾਰੇ ਤੂੰ। ਨਾਂ ਨੂੰ ਚੈੱਕ ਕਰ ਲਓ ਆਪਣੇ ਤੁਸੀਂ।
ਭੈਣ ਜੀ, ਇਹ ਗਲਤ ਕਾਗਜ਼ ਜੇ, ਕਿਸੇ ਨੇ ਤੁਹਾਨੂੰ ਨਾ ਧੋਖਾ ਕੀਤਾ ਜੇ। ਮੇਰਾ ਘਰ ਵਾ, ਵੇਖੋ ਘਰ ਸਾਰਾ ਭਰਿਆ ਸਮਾਨ ਦੇ ਨਾਲ, ਤੁਹਾਨੂੰ ਕਿਹਨੇ ਕਹਿਤਾ ਵੀ ਘਰ ਅਸੀਂ ਵੇਚਿਆ ਵਾ?
ਨਹੀਂ ਭੈਣ ਜੀ, ਇਹ ਕੋਈ ਗਲਤ ਕਾਗਜ਼ ਨਹੀਂ ਗੇ, ਇਹ ਅਸਲੀ ਕਾਗਜ਼ ਵਾ। ਇਹ ਸਾਡੇ ਨਾਂ ਤੇ ਆ।
ਨਹੀਂ ਭੈਣ ਜੀ।
ਅਸੀਂ ਘਰ ਆਪਣਾ ਵੇਖਣ ਆਏ ਆ, ਤੁਸੀਂ ਪਰੇ ਹੋਵੋ ਇੱਕ ਸਾਈਡ ਤੇ। ਅਸੀਂ ਤੇ
ਭੈਣ ਜੀ, ਮੈਂ ਤੁਹਾਨੂੰ ਕਹਿਣ ਡਈ ਆ ਵੀ ਨਹੀਂ ਤੁਹਾਡੇ ਨਾਂ ਕਿਸੇ ਦੇ, ਮੇਰਾ ਘਰ ਆਪਣਾ ਵਾ।
ਮੈਂ ਤੁਹਾਨੂੰ ਕਹਿਣ ਡਈ ਵੀ ਅਸੀਂ ਆਪਣਾ ਘਰ ਵੇਖਣਾ ਹੈ।
ਅਜੇ
5 ਦਿਨ ਹੋ ਗਏ ਅਸੀਂ ਘਰ ਖਰੀਦਿਆ, ਸਾਡੀ ਭਲਮਾਨਸੀ ਆ ਵੀ ਅਸੀਂ ਤੁਹਾਨੂੰ ਰਹਿਣ ਦੇਣ ਡੇ ਇੱਥੇ।
ਭੈਣ ਜੀ ਨਹੀਂ, ਮੇਰੇ ਹੱਥ ਜੜਾ ਲਓ, ਨਹੀਂ ਘਰ ਵੇਚਿਆ, ਮੇਰੇ ਮਤਲਬ ਦੀ ਡੈਡੀ ਦੇ ਨਾਂ ਵਾ ਘਰ ਦੇ।
5 ਦਿਨ ਹੋ ਗਏ ਆ। ਨਹੀਂ ਨਹੀਂ, ਤੁਸੀਂ ਕੰਮ ਕਰੋ ਜਾ ਕੇ ਆਪਣਾ। ਇਹ ਅਸੀਂ ਆਪਣਾ ਵੇਖਣਾ ਏ ਵੀ ਇੱਥੇ ਆਪਣਾ ਸਮਾਨ ਸ਼ਿਫਟ ਕਰਨਾ ਅਸੀਂ ਇੱਥੇ।
ਹਾਏ ਹਾਏ, ਹੱਦ ਹੀ ਹੋ ਗਈ ਆ। ਹਾਏ ਵੇ ਮੇਰੇ ਰੱਬਾ, ਹਾਏ ਹਾਏ, ਕਿੱਥੋਂ ਬਲਾਮਤ ਆ ਗਈ ਆ, ਮੈਂ ਕੀ ਕਰੂੰਗੀ ਹੁਣ? ਆਂਦੀ ਮੈਨੂੰ 5 ਦਿਨ ਹੋ ਗਏ ਘਰ ਖਰੀਦੇ ਨੂੰ। ਹਾਏ ਰੱਬਾ, ਇਹ ਤੇ ਅੰਦਰ ਆਣ ਵੜੇ ਆ ਤੇ ਮੈਂ ਕੀ ਕਰੂੰਗੀ? ਇਹਨਾਂ ਤੇ ਮੈਨੂੰ ਘਰੋਂ ਕੱਢ ਦੇਣਾ। ਹਾਏ, ਮੈਨੂੰ ਤਾਂ ਹੁਣ ਉਹਨਾਂ ਵੀ ਨਹੀਂ ਵਾੜਨਾ ਅੰਦਰ ਤੇ ਮੈਂ ਕੀ ਕਰੂੰਗੀ? ਜੇ ਮੇਜਰ ਨੂੰ ਪਤਾ ਲੱਗ ਗਿਆ ਵੀ ਤੂੰ ਘਰ ਵੇਚਤਾ, ਹੁਣ ਕਿੱਥੇ ਰਹਿਣਾ ਈ ਜਾ ਕੇ? ਹਾਏ, ਉਹਨੇ ਵੀ ਫੜ ਕੇ ਮੈਨੂੰ ਬਾਹਰ ਕੱਢ ਦੇਣਾ। ਹਾਏ ਮੇਰੇ ਰੱਬਾ, ਮੈਂ ਕੀ ਕਰਾਂ?
ਹਾਏ।
ਹਾਏ ਹਾਏ, ਆਹ ਕੌਣ ਵਾ ਜਿਹੜੇ ਸਾਡੇ ਘਰ ਚ ਆਏ ਆ? ਭਾਬੀ ਗੱਲਾਂ ਕਰਨ ਡਏ ਉਹਨਾਂ ਨਾਲ। ਉਹ ਅੰਦਰ ਚਲ ਗਏ ਆ ਤੇ ਭਾਬੀ ਉੱਥੇ ਡਿੱਗਦੇ ਜਾਣ ਡਏ ਆ। ਵੇਖਾਂ ਨਾ ਜਾ ਕੇ ਭਲਾ ਕੀ ਗੱਲ ਹੋਈ ਆ। ਭਾਬੀ ਜੀ, ਭਾਬੀ, ਕੀ ਹੋਇਆ ਵਾ? ਉੱਠ ਤਾਂ, ਹੁਣੇ ਤੇ ਚੰਗੀ ਭਲੀ ਗੱਲਾਂ ਕਰਨ ਡਈ ਸੀ। ਭਾਬੀ, ਹਾਏ, ਭਾਬੀ ਤੇ ਹੋਸ਼ ਨਹੀਂ ਕਰਨ ਡਈ। ਮੇਰੇ ਕੋਲ ਤੇ ਚੁੱਕੀ ਵੀ ਨਹੀਂ ਜਾਣੀ। ਮੈਂ ਵੇਖਾਂ ਭਲਾ ਆਸਰਾ ਜੇ ਕਰੇ ਮਾੜਾ ਮੋਟਾ। ਭਾਬੀ, ਉੱਠ ਤਾਂ, ਪੱਖੇ ਥੱਲੇ ਖੜਾਂ ਤੈਨੂੰ। ਹਾਏ, ਕੀ ਹੋ ਗਿਆ ਵਾ ਇਹਨੂੰ? ਮੰਮੀ ਹੁਣਾਂ ਨੂੰ ਆਵਾਜ਼ ਮਾਰ ਕੇ ਲਿਆਉਣੀ ਆ ਵੀ ਹੁਣੇ ਤੇ ਚੰਗੀ ਭਲੀ ਗੱਲਾਂ ਕਰਨ ਡਈ ਸੀ, ਕੋਈ ਆਇਆ ਸੀ ਘਰ।
ਅਮਰਤ ਪੁੱਤ, ਘਰ ਤੇ ਆ ਬਹੁਤ ਸੋਹਣਾ ਤੇ ਇਹਦੀ ਸਾਨੂੰ ਰਿਪੇਅਰ ਕਰਾਉਣੀ ਪੈਣੀ ਆ।
ਕੋਈ ਨਹੀਂ ਮੰਮਾ, ਪੈਸਾ ਆਪਣੇ ਕੋਲ ਵਾਧੂ ਆ, ਆਪਾਂ ਨੇ ਘਰ ਸੋਨੇ ਵਰਗਾ ਬਣਾ ਦੇਣਾ।
ਆਹੋ, ਇਹ ਤੇ ਤੇਰੀ ਗੱਲ ਆ, ਘਰ ਤੇ ਆਪਾਂ ਸੋਨੇ ਵਰਗਾ ਬਣਾ ਦਾਂਗੇ। ਜਿੱਦਾਂ ਤੇਰੇ ਪਾਪਾ ਨੂੰ ਤੇ ਮੈਨੂੰ ਡਿਊਟੀ ਜਾਣਾ ਪੈਂਦਾ ਵਾ ਤੇ ਤੁਹਾਨੂੰ ਘਰ ਛੱਡ ਕੇ ਤੇ ਮੈਂ ਕਿਤੇ ਵੀ ਜਾ ਸਕਦੀ ਆ। ਜ਼ਰੂਰੀ ਨਹੀਂ ਵੀ ਡਿਊਟੀ ਦਾ ਹੀ ਕੰਮ ਆ, ਹੋਰ ਕਿਤੇ ਮਾਰਕੀਟ ਵੀ ਜਾਣਾ ਪੈਂਦਾ ਵਾ, ਕਿਤੇ ਰਿਸ਼ਤੇਦਾਰੀ 'ਚ ਵੀ ਜਾਣਾ ਪੈਂਦਾ ਵਾ। ਤੁਹਾਨੂੰ ਭੈਣ ਭਰਾਵਾਂ ਨੂੰ ਘਰ ਛੱਡ ਕੇ ਤੇ ਮੈਂ ਆਰਾਮ ਨਾਲ ਜਾ ਸਕਦੀ ਆ। ਘਰਾਂ 'ਚ ਘਰ ਆ, ਕੋਈ ਡਰ ਵਾਲੀ ਗੱਲ ਵੀ ਨਹੀਂ ਹੈਗੀ।
ਆਹੋ, ਇਹ ਤੇ ਗੱਲ ਵਧੀਆ।
ਹਾਂ।
ਮੰਮੀ ਡੈਡੀ ਨੂੰ ਦੱਸਦੀ ਆ ਵੀ ਦੋ ਜਾਣੇ ਆਏ ਸੀ, ਮੇਰੀ ਤੇ ਜਾਣ ਪਛਾਣ ਨਹੀਂ ਸੀ। ਖੁਰੇ ਭਾਬੀ ਦੀ ਕੋਈ ਸਹੇਲੀ ਹੋਵੇ। ਉਹਨਾਂ ਨਾਲ ਗੱਲਾਂ ਕਰਦੀ ਕਰਦੀ ਉਹ ਅੰਦਰ ਚਲ ਗਏ ਤੇ ਇੱਥੇ ਡੇਪੀ ਆ।
ਇਹ ਘਰ ਤੇ ਮੇਰਾ ਵਾ ਤੇ ਮੇਰਾ ਹੀ ਰਹੂਗਾ। ਇਹ ਕਿੱਦਾਂ ਲੈ ਲੈਣਗੇ ਆਪਣਾ ਘਰ? ਇਹਨਾਂ ਨੂੰ ਮੈਂ ਕੱਢਦੀ ਘਰੋਂ ਬਾਹਰ। ਨਿਕਲੋ ਹਾਂ ਜਰਾ ਕੁ ਬਾਹਰ, ਮੈਂ ਤੁਹਾਡੇ ਸਿਰ 'ਚ ਰੋੜੇ ਮਾਰਨੇ ਆ।
ਮੰਮੀ, ਮੰਮੀ।
ਹਾਂ।
ਮੈਂ ਪਤਾ ਨਹੀਂ ਦੋ ਜਾਣੇ ਬਾਹਰ ਕੌਣ ਆਏ ਸੀ ਤੇ ਉਹ ਅੰਦਰ ਚਲ ਗਏ ਆ। ਮੇਰੀ ਨਹੀਂ ਪਛਾਣ ਵਿੱਚ, ਪਤਾ ਨਹੀਂ ਭਾਬੀ ਦੀ ਕੋਈ ਸਹੇਲੀ ਭੈਣ ਸੀ ਕਿ ਕੌਣ ਸੀ, ਤੇ ਗੱਲਾਂ ਕਰਦੇ ਕਰਦੇ ਉਹ ਅੰਦਰ ਵੜ ਗਏ ਆ ਤੇ ਭਾਬੀ ਉੱਥੇ ਡੇਪੀ ਆ ਬੇਹੋਸ਼ ਹੋ ਕੇ।
ਨੀ ਕਿਤੇ ਨਹੀਂ ਡਿੱਗ ਪਈ ਭਾਬੀ, ਉਂਝ ਪਖੰਡ ਕਰਦੀ ਆ। ਅੱਗੇ ਨਹੀਂ ਤੈਨੂੰ ਉਹਦੇ ਪਖੰਡਾਂ ਦਾ ਪਤਾ ਵੀ ਕਈ ਉਹ ਨਾਟਕ ਜੇ ਕਰਨ ਡੈ ਪੈਂਦੀ ਆ, ਬੇਹੋਸ਼ ਹੋ ਗਈ ਆ। ਉਹ ਤੇ ਹੋਰਨਾਂ ਨੂੰ ਬੇਹੋਸ਼ ਕਰ ਕਰਕੇ ਨਾ ਛੱਡੇ, ਉਹ ਬੇਹੋਸ਼ ਹੋਣ ਵਾਲੀ।
ਨਾਟਕ ਨਹੀਂ ਕਾਂਡੀ, ਸੱਚ ਮੰਨੋ ਵੀ। ਮੈਂ ਤੇ ਬਥੇਰਾ ਉਹਨੂੰ ਹਲਾਉਂਦੀ ਆਈ ਆ ਵੀ ਚੱਲ ਠਾਲ ਠੂਲ ਕੇ ਤੇ ਅੰਦਰ ਖੜਦੀ, ਤੇ ਮੇਰੇ ਕੋਲ ਚੁੱਕੀ ਨਹੀਂ ਗਈ। ਮੈਂ ਕਿਹਾ ਆ ਜਾ ਵੇਖੀਏ ਭਲਾ।
ਮੈਂ ਤਾਂ ਨਹੀਂ ਉਹ ਵੇਖਣਾ, ਤੂੰ ਵੇਖਣਾ ਤੇ ਵੇਖ ਲਾ। ਤੈਨੂੰ ਉਹਦਾ ਹੇਜ ਆ ਜਾਂਦਾ ਵਾ ਵੀ ਉਸੇ ਵੇਲੇ ਆ ਜਾ ਵੇਖੀਏ, ਬਥੇਰੇ ਨਾਟਕ ਕਰਦੀ ਆ।
ਹਾਏ ਮੰਮੀ, ਨਹੀਂ, ਤੂੰ ਏਦਾਂ ਨਾ ਕਰ ਵੀ, ਮੈਨੂੰ ਬੜੀ ਟੈਨਸ਼ਨ ਹੋਣ ਡਈ, ਗੱਲ ਕੋਈ ਟੈਨਸ਼ਨ ਵਾਲੀ ਆ।
ਨੀ ਟੈਨਸ਼ਨ ਵਾਲੀ ਕਿਹੜੀ ਗੱਲ ਵਾ? ਕਵਲ, ਤੂੰ ਏਦਾਂ ਹੀ ਕਰਦੀ ਹੁੰਨੀ ਆ ਵੀ ਟੈਨਸ਼ਨਾਂ ਤੇ ਉਹ ਕਦੀ ਵੀ ਨਾ ਕਿਸੇ ਦੀਆਂ ਲਾਵੇ, ਤੇ ਉਹਨੂੰ ਕਾਹਦੀ ਟੈਨਸ਼ਨ ਲੱਗ ਗਈ ਆ ਜਿਹੜੀ ਉਹ ਘਬਰਾਹਟ ਖਾ ਕੇ ਤੇ ਡਿੱਗ ਪਈ ਆ ਉਹ?
ਪਰ ਸਾਡਾ ਵੇਖਣ ਦਾ ਤੇ ਫਰਜ਼ ਬਣਦਾ ਵਾ ਨਾ ਵੀ ਉਹ ਕੌਣ ਵਾ। ਅਕਸਰ ਨੂੰ ਸਾਡੇ ਘਰ ਦੇ ਵਿੱਚ ਆਏ ਆ ਉਹ, ਤੇ ਸਾਡੀ ਜਾਣ ਪਛਾਣ ਨਹੀਂ ਆ, ਸਾਡੇ ਘਰ ਦਾ ਮੈਂਬਰ ਵਾ ਭਾਬੀ। ਭਾਵੇਂ ਨਹੀਂ ਵੀ ਲੜੇ ਬੋਲੇ ਆ ਸਾਡੇ ਨਾਲ, ਪਰ ਫਿਰ ਵੀ ਸਾਡਾ ਹੱਕ ਬਣਦਾ ਵਾ ਜਾ ਕੇ ਪੁੱਛੀਏ ਵੀ ਭਾਈ ਤੁਸੀਂ ਕੌਣ ਜੇ।
ਜਿਹਦੇ ਘਰ ਆਏ ਉਹਨੂੰ ਪਤਾ ਹੀ ਹੋਣਾ ਵੀ ਕੌਣ ਵਾ।
ਕੀ ਪਤਾ ਸਾਨੂੰ ਕਿੱਥੇ ਸਾਈਆਂ ਵਧਾਈਆਂ ਲਾਉਂਦੀ ਰਹਿੰਦੀ ਆ, ਕਿੱਥੇ ਨਵੀਆਂ ਹੀ ਭੈਣਾਂ ਬਣਾ ਹਟਦੀ ਆ। ਹੋਰ ਅਸੀਂ ਠਾਲਣ ਗਏ ਤੇ ਸਾਡੇ ਤੇ ਹੀ ਉਲਟ ਪਾ ਦਵੇ। ਅਸੀਂ ਨੀ ਗਾ ਜਾਣਾ, ਤੈਨੂੰ ਪਤਾ ਹੀ ਆ ਨਾਲੇ ਉਹਦੇ ਸੁਭਾਅ ਦਾ ਵੀ ਕੀ ਕੋਹ ਕਰਦੀ ਤੇ ਕੀ ਨਹੀਂ ਕਰਦੀ।
ਮੇਰੀਆਂ ਅੱਖਾਂ ਦੇ ਸਾਹਮਣੇ ਮਾਤਾ ਡਿੱਗੀ ਆ ਉਹ, ਮੈਨੂੰ ਨੀ ਲੱਗਦਾ ਵੀ ਕੋਈ ਪਖੰਡ ਕਰਨ ਡਈ ਹੋਵੇ, ਪੂਰੀ ਸੀਰੀਅਸ ਡਿੱਗੀ, ਉਦੋਂ ਕਿਹੜੀ ਮੇਰੇ ਵੱਲ ਵੇਖ ਕੇ ਡਿੱਗੀ ਆ।
ਨਹੀਂ, ਜੇ ਅਸੀਂ ਗਏ ਨਾ ਤੇ ਉਹਨੇ ਸਾਨੂੰ ਫਸਾਉਣ ਦੀ ਕੋਸ਼ਿਸ਼ ਕਰਨੀ ਆ, ਜੋ ਮਰਜ਼ੀ ਹੋ ਜੇ। ਉਹਨੇ ਓਪਰੇ ਬੰਦੇ ਦੇ ਨੀਗਾ ਕਿਸੇ ਨੂੰ ਵੀ ਫਸਾਉਣਾ। ਸਾਡੇ ਹੀ ਵੈਰ ਪਈ ਆ, ਉਹਨੇ ਸਾਨੂੰ ਹੀ ਵੇਖ ਲਈ। ਤੈਨੂੰ ਤੇ ਉਹਨੇ ਮੁਰਲੀਆਂ 'ਚ ਰੱਖਣਾ ਨਾ ਪਹਿਲਾਂ, ਤੇਰੀ ਤੇ ਵੱਡੀ ਵੈਰਨ ਵਾ ਜਿਹੜੀ ਆਖੀ ਜਾਨੀ ਆ ਆ ਜਾ ਵੇਖੀਏ, ਆ ਜਾ ਵੇਖੀਏ।
ਨਿਕਲੋ ਬਾਹਰ, ਕੋਈ ਲੋੜ ਨਹੀਂ ਮੇਰੇ ਘਰ ਖਲੋਣ ਦੀ। ਫੜ ਕਾਗਜ਼ ਜੇ ਮੈਨੂੰ ਨਹੀਂ ਨਾ ਪ੍ਰੂਫਾਂ ਦੀ ਲੋੜ ਆ ਪਈ ਓ।
ਅਮਰਤ, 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 ਇਹ ਜਨਾਨੀ ਤੇ ਮੈਨੂੰ ਪਾਗਲ ਜਾਪਣ ਡਈ ਆ ਤੇ ਬਾਹਰ ਦੇ ਜ਼ਬਾਨ ਦੇ ਨਾਲ ਹੀ ਗੱਲਾਂ ਕਰਨ ਡਈ ਤੇ ਇੱਥੇ ਇਹ ਦੱਸ ਹੱਥ ਚੁੱਕਣ ਡਿਆ ਪਈ ਸਾਡੇ ਤੇ।
ਨਿਕਲੋ ਬਾਹਰ। ਇਹ ਨਾ ਹੋਵੇ ਡਾਂਗ ਫੜਨੀ ਪਵੇ ਮੈਨੂੰ। ਚਲੋ ਬਾਹਰ। ਕਿੱਡੇ ਆਏ ਘਰ ਦੇ ਮਾਲਕ ਬਣੇ ਫਿਰਦੇ ਆ। ਚੁੱਕ ਕਾਗਜ਼, ਨਿਕਲ ਜਾ ਇੱਥੋਂ। ਕਿੱਡੀ ਮੈਂ ਘਰ ਦੀ ਇਹ ਮਾਲਕ ਬਣੀ ਆ ਮੈਂ ਇਹ।
ਮੈਂ ਉੱਧਰੋਂ ਆਇਆ ਤੇ ਰਾਜ ਦੇ ਅੰਦਰ ਵੱਲ ਬੜਾ ਰੌਲਾ ਜਿਹਾ ਪੈਣ ਡਿਆ, ਕੀ ਗੱਲ ਵਾ?
ਉਹ ਤੇ ਡੈਡੀ ਜੀ ਮੈਂ ਕਹਿਣ ਡਈ ਆ, ਭਾਬੀ ਉੱਥੇ ਬਾਹਰ ਬੇਹੋਸ਼ ਹੋ ਕੇ ਡਿੱਗ ਪਏ ਆ, ਪਤਾ ਨੀ ਦੋ ਜਾਣੇ ਕੌਣ ਉਹਨਾਂ ਦੇ ਘਰ ਆਏ ਆ ਤੇ ਮੇਰੇ ਵੇਂਦਿਆਂ ਵੇਂਦਿਆਂ ਉਹ ਅੰਦਰ ਵੜ ਗਿਆ ਤੇ ਭਾਬੀ ਉੱਥੇ ਡਿੱਗ ਪਏ ਆ ਮੰਜੀ ਤੇ, ਹੈ ਨੀ ਗੇ ਹੁਣ ਉੱਥੇ।
ਨਹੀਂ, ਉੱਥੇ ਤਾਂ ਨਹੀਂ, ਅੰਦਰ ਵੱਲ ਖੱਪ ਜੀ ਪੈਣ ਡਈ ਆ ਤੇ ਨਹੀਂ ਤੇ ਚੱਲ ਕੇ ਵੇਖੀਏ ਨਾ ਭਲਾ।
15-20 ਮਿੰਟ ਹੋ ਗਏ ਮੰਮੀ ਦੇ ਤਰਲੇ ਲੈਣ ਡਈ ਆ ਵੀ ਕਿ ਜੇ ਕੋਈ 19 21 ਹੋ ਗਈ ਨਾ ਤੇ ਅਸੀਂ ਵੀਰ ਨੂੰ ਤੇ ਜਸ਼ਨ ਨੂੰ ਕੀ ਜਵਾਬ ਦੇਣਾ ਵਾ। ਕਮ ਸੇ ਕਮ ਡੈਡੀ ਜੀ ਸਾਡੇ ਘਰ ਕੋਈ ਆਇਆ ਵਾ, ਸਾਡਾ ਵੇਖਣ ਦਾ ਫਰਜ਼ ਬਣਦਾ, ਪਰ ਮੰਮੀ ਨੀ ਉਸ ਗੱਲ ਤੇ ਆਉਂਦੀ।
ਮੈਂ ਤਾਂ ਨਹੀਂ ਆਉਣਾ। ਤੁਹਾਨੂੰ ਜੇ ਜ਼ਿਆਦਾ ਹੇਜ ਆਉਂਦਾ ਨਾ ਪਿਓ ਧੀ ਨੂੰ ਤੇ ਜਾ ਜਾ ਕੇ ਤੇ ਵੇਂਦੇ ਰਹੋ, ਤੁਹਾਨੂੰ ਝੱਟ ਹੀ ਰਾਜ ਦਾ ਹੇਜ ਆਉਣ ਡੈ ਪੈਂਦਾ ਵਾ।
ਉਹ ਭਾਵੇਂ ਲੜੇ ਬੋਲੇ ਹੀ ਆ, ਪਰ ਫੇਰ ਵੀ ਸਾਡੇ ਘਰ ਦਾ ਜੀ ਆ, ਸਾਡਾ ਵੇਖਣ ਦਾ ਫਰਜ਼ ਵਾ।
ਵੇਖਣ ਦਾ ਫਰਜ਼ ਤੇ ਵੇਖੋ ਜਾ ਕੇ, ਉਹ ਤੇ ਸਾਡੇ ਵੱਲ ਵੇਂਦੀ ਨਹੀਂ, ਜੋ ਮਰਜ਼ੀ ਹੋ ਜੇ, ਤੁਹਾਡਾ ਛੇਤੀ ਨਾਲ ਵੇਖਣ ਦਾ ਫਰਜ਼ ਬਣ ਜਾਂਦਾ ਵਾ। ਜਾ ਜਾ ਕੇ ਵੇਖ ਲਾ।
ਏਦਾਂ ਕਰਦੀ ਮੰਮੀ ਫਿਰ, ਇਹਨਾਂ ਨੂੰ ਤਾਂ ਕਹਿਣ ਦਾ ਨਾ ਨੱਬਿਆਂ ਦਾ ਘਾਟਾ ਵਾ।
ਜੇ ਉਹਨੂੰ ਆਖੀਦਾ ਤੇ ਇਹ ਕਿਹੜੀ ਘੱਟ ਵਾ, ਘੱਟ ਤੇ ਇਹ ਵੀ ਨਹੀਂ ਗੀ।
ਇਹ ਵੀ ਨਹੀਂ ਘੱਟ, ਸਾਡੇ ਨਾਲ ਨੇਕੀਆਂ ਜੋ ਬੜੀਆਂ ਕਰਨ ਰਹੀ ਆ ਤੇ ਘੱਟ ਹੋਈਏ ਅਸੀਂ।
ਮੰਮੀ ਜਿੱਦਾਂ ਮਰਜ਼ੀ ਆ ਨਾ, ਭਾਵੇਂ ਜੋ ਮਰਜ਼ੀ ਭਾਬੀ ਕਰਦੀ ਆ, ਜੇ ਕੋਈ ਉਧਰ ਵਾਧਾ ਘਾਟਾ ਹੋ ਗਿਆ ਨਾ ਫੇਰ ਲੋਕਾਂ ਨੇ ਛਿੱਤਰ ਸਾਡੇ ਸਿਰ 'ਚ ਹੀ ਮਾਰਨੇ ਆ, ਉਹਨੂੰ ਫੇਰ ਨੀ ਕਿਸੇ ਨੇ ਕੁਛ ਕਹਿਣਾ।
ਕਿਉਂ ਨਹੀਂ ਕਹਿਣਾ? ਲੋਕਾਂ ਨੂੰ ਪਤਾ ਨਹੀਂ ਉਹਦੀ ਕਰਤੂਤ ਦਾ? ਸਾਰਾ ਹੀ ਪਤਾ ਉਹ ਲੋਕਾਂ ਨੂੰ। ਹੁਣ
ਉਹ ਮੁੜ ਕੇ ਜਿਹੜਾ ਗਲਤ ਹੋਵੇ ਨਾ ਉਹ ਸਹੀ ਬਣ ਜਾਂਦਾ ਹੁੰਦਾ ਵਾ ਤੇ ਅਸੀਂ ਗਲਤ ਹੋ ਜਾਣਾ ਵਾ।
ਉਹ ਇੱਥੇ ਹੋੜੇ ਮੇੜੇ ਭਿੜਨ ਦਾ ਕੋਈ ਫਾਇਦਾ ਨਹੀਂ ਕਵਲ, ਠਾਲ ਇਹਨੂੰ ਚੱਲੀਏਗਾ।
ਠਵਾਲੇ ਨੂੰ ਚੱਲੀਏ ਗਾਂ, ਹੱਦ ਹੀ ਕਰਦੇ ਇਹ ਵੀ। ਤੁਸੀਂ ਚੱਲ ਜਾਂਦੇ ਫਿਰ ਉਹਨੂੰ ਸਿੱਧੇ ਤੇ ਵੇਖ ਲੈਂਦੇ ਭਲਾ। ਤਾਈਓ ਤੇ ਡਰਦੇ ਗਏ ਨੀਗੇ ਕਿ ਉਹਨੇ ਮੈਨੂੰ ਗਾਂਹ ਵੜਨ ਨੀਗਾ ਦੇਣਾ। ਆਇਆਂ ਨੂੰ ਆਏ ਭੱਜੇ।
ਕੀ ਕਰੀਏ ਰੱਬਾ, ਇਹ ਤਾਂ ਹੈ ਹੀ ਪੁੱਠੀ ਵਧਾਣੀ ਆ, ਸਿੱਧੀ ਗੱਲ ਕੀਤੀ ਆ, ਪੁੱਠੀ ਪੈਂਦੀ ਆ।
ਮੈਂ ਪੁੱਠੀ ਆ ਤੇ ਰਾਜ ਸਿੱਧੀ ਆ। ਉਹਦੀਆਂ ਜਾ ਕੇ ਤੇ ਸੁਣ ਲਓ ਵੀ ਕੌਣ ਆਇਆ ਵਾ।
ਜਾ ਜਾਓ ਪਿਓ ਧੀ।
ਐਦਾਂ ਅਸੀਂ ਕਿੱਦਾਂ ਨਿਕਲ ਜਾਈਏ ਘਰੋਂ?
ਅੱਛਾ, ਫੇਰ ਆ ਗਈ ਆ ਮੁੜ ਕੇ?
ਹੋਰ ਲੈ ਦੱਸ, ਅਸੀਂ ਐਦਾਂ ਕਿੱਦਾਂ ਘਰੋਂ ਨਿਕਲ ਜਾਈਏ? ਅਮਰ ਤੇ ਤਾਂ ਕੁਛ ਕਰ ਵੀ।
ਮੈਂ ਆਂਟੀ ਮੈਂ ਆਂਟੀ ਨੂੰ ਕੀ ਕਵਾਂ?
ਮੈਂ ਤੈਨੂੰ ਇਸ ਕੰਮ ਲਈ ਥੋੜੀ ਨਾਲ ਲੈ ਕੇ ਆਈ ਹਾਂ।
ਆਂਟੀ ਤੇ ਮੈਨੂੰ ਵੱਡੇ ਆ, ਤੁਸੀਂ ਕਰੋ ਜੋ ਕਰਨਾ ਹੁਣ।
ਲੈ ਫੜ ਫਿਰ ਫਾਈਲ ਫੜ ਤੇ ਫੋਨ ਫੜ, ਫਿਰ ਮੈਂ ਇਹਨੂੰ ਦੱਸਦੀ, ਮੈਂ ਇਹਨੂੰ ਕੱਢਦੀ।
ਅੱਛਾ।
ਰੱਖ ਇੱਥੇ ਡੰਡਾ।
ਤੂੰ ਕੌਣ ਹੋਈ ਮੈਨੂੰ ਕੱਢਣ ਵਾਲੀ ਘਰੋਂ ਬਾਹਰ?
ਹਾਂ, ਮੈਂ ਸਭ ਕੁਛ ਹਾਂ।
ਮੈਂ ਨਹੀਂ, ਮੈਂ ਤੈਨੂੰ ਕੱਢਣਾ ਬਾਹਰ, ਹੱਦ ਹੋ ਗਈ ਤੇਰੇ ਵਾਲੀ।
ਅਸੀਂ
ਅੱਜ ਜਨਾਨੀ ਪਤਾ ਨੀ ਕਿੱਥੋਂ ਟੱਕਰ ਗਈ ਆ ਮੈਨੂੰ ਇਹ। ਹੈ ਵੇਖ ਉਹ ਗੱਲਾਂ।
ਤੂੰ ਮਿਸਤਰੀਆਂ ਨੂੰ ਫੋਨ ਕਰ ਤੇ ਅਸੀਂ ਘਰ ਦੀ ਰਿਪੇਅਰ ਕਰਾ ਕੇ ਤੇ ਆਪਣਾ ਸਮਾਨ ਸ਼ਿਫਟ ਕਰੀਏ ਤੇ ਆਰਾਮ ਦੇ ਨਾਲ ਇੱਥੇ ਰਹੀਏ।
ਉਹ ਤਾਂ ਹੀ ਉੱਠ ਖਲੋ ਤੇ ਭਾਵੇਂ ਕੋਈ ਚੰਨ ਚੜ ਜੇ, ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਹੈ ਕਿਤੇ।
ਉਹ ਗੱਲ ਤੁਸੀਂ ਬੰਦੇ ਬਣਨ ਪਏ ਸੀਗੇ, ਮੇਰੇ ਤੋਂ ਬਗੈਰ ਤੇ ਕੌਡੀ ਕੰਮ ਦੇ ਨਹੀਂਗੇ। ਜੇ ਮੈਨੂੰ ਆਖੀ ਜਾਂਦੇ ਵੀ ਉਧਰ ਭਾਵੇਂ ਚੰਦ ਚੜ ਜੇ ਤੇ ਤੁਸੀਂ ਨਹੀਂ ਜਾ ਸਕਦੇ? ਤੁਸੀਂ ਚੰਦ ਵੇਖ ਲੈਂਦੇ ਆ ਕਿਹੜਾ ਚੜਨ ਡਿਆ ਵਾ। ਚਲੋ, ਉਹੋ ਹੀ ਗੱਲ, ਪਿਓ ਧੀ ਮੈਨੂੰ ਆਹ ਈ ਓ ਨੱਠ ਕੇ ਆ ਕੇ ਤੇ ਸੁਣਾ ਦਿੰਦੇ ਈ ਓ, ਉਹ ਤਾਂ ਨਹੀਂ ਕਾਹੇ ਜੋਗੇ ਵੀ।
ਹੁਣ ਘਰ ਦਾ ਇੱਕ ਬੰਦਾ ਹੀ ਮੇਨ ਹੁੰਦਾ ਵਾ, ਹੁਣ ਤੈਨੂੰ ਹੀ ਦੱਸਣਾ, ਹੋਰ ਅਸੀਂ ਕਿੱਥੇ ਜਾਈਏ ਦੱਸਣ?
ਮੇਨ ਹੁੰਦਾ ਵਾ ਇੱਕ ਬੰਦਾ ਹੀ, ਇਹ ਨਹੀਂ ਮੇਨ ਜਿਹੜਾ ਜ਼ਿਆਦਾ ਹੇਜਲਾ ਬਣਦਾ ਵਾ।
ਇਹ ਕੀ ਬਣ ਗਿਆ? ਰਾਜ ਦੀਆਂ ਆਵਾਜ਼ਾਂ ਤਾਂ ਬਾਹਰੋਂ ਆਉਣ ਡਈਆਂ। ਅਜੇ ਮੈਂ ਬਾਹਰੋਂ ਆਇਆ, ਹੁਣ ਆਇਆ ਤੇ ਕੁੰਡਾ ਖੁੱਲਾ ਸੀ, ਤੇ ਇਹ ਕੁੰਡਾ ਕਿਹਨੇ ਮਾਰਤਾ ਵਾ?
ਕੀ ਪਤਾ ਡੈਡੀ ਜੀ, ਘਰ ਦੇ ਕਾਗਜ਼ ਵੀ ਨਹੀਂ ਲੱਭਣ ਡੇ ਤੇ ਜਿਹੜੇ ਆਏ ਆ ਕਿਤੇ ਉਹਨਾਂ ਨੇ ਤੇ ਨਹੀਂ ਕੋਈ ਚੰਦ ਚਾੜਤਾ ਵੀ।
ਹੁਣ
ਉਹ ਗੱਲ ਕੀ ਤਾਂ ਘਰਦਿਆਂ ਨਾਲ ਲੜਦੀ ਆ ਅੱਗੇ ਤੇ ਬਾਹਰ ਵੀ ਲੋਕਾਂ ਨਾਲ ਫਾਹ ਨਹੀਂ ਲਿਆ, ਤਾਂ ਇਹਨੇ ਡਈ ਰੌਲਾ ਪਾਉਣ, ਹੋਰ ਇਹਨੇ ਕਿਹਦੇ ਨਾਲ ਪਾਉਣਾ ਸੀਗਾ?
ਚੱਲ ਮੰਮੀ, ਇੱਥੇ ਖਲੋ ਤੂੰ ਤੇ ਮੈਂ ਵੇਖਾਂ ਭਲਾ ਕੀ ਭਾਬੀ ਨੇ ਤਮਾਸ਼ਾ ਲਾਇਆ ਵਾ।
ਇੱਥੇ ਮੈਨੂੰ ਖਲਿਆਰ ਇਹਦੇ
ਖੋਲੋ ਬੂਹਾ, ਕਿੱਦਾਂ ਅੰਦਰ ਵੜੇ ਆ? ਮੈਨੂੰ ਬਾਹਰ ਕੱਢ ਕੇ ਅੰਦਰ ਕੁੰਡਾ ਮਾਰਿਆ ਵਾ। ਘਰ ਦੀ ਮਾਲਕ ਮੈਂ ਹੀ ਰਹਿਣਾ ਵਾ, ਕਿੱਡੇ ਘਰ ਦੇ ਮਾਲਕ ਬਣੇ ਆ। ਖੋਲੋ ਬੂਹਾ।
ਨਹੀਂ, ਜ਼ਿਆਦਾ ਤੇ ਨਹੀਂ ਵੱਜੀ?
ਨਹੀਂ ਮੰਮੀ।
ਉਹ ਗੱਲ ਚੰਦ ਚਾੜ ਕੇ ਹੀ ਛੱਡਿਆ ਨਾ, ਇੱਟੇ ਰੋੜੇ ਚਲਾਉਣ ਡਈ, ਕਿੱਦਾਂ ਗੇਟ ਭੰਨਣ ਡਈ, ਜਿੱਦਾਂ ਫਰੀ ਦਾ ਬਣਿਆ ਹੁੰਦਾ ਵਾ। ਤੈਨੂੰ ਬਣਾਉਣਾ ਨਹੀਂ ਨਾ ਪਿਆ।
ਮਾਤਾ, ਮੈਂ ਗੇਟ ਦੀ ਨਹੀਂ ਮਾਰਨ ਡਈ, ਮੈਂ ਤਾਂ ਉਹਨਾਂ ਨੂੰ ਮਾਰਨ ਡਈ ਜਿਨ੍ਹਾਂ ਨੇ ਮੈਨੂੰ ਘਰੋਂ ਕੱਢ ਦਿੱਤਾ ਬਾਹਰ, ਜਿਹੜੇ ਘਰ ਤੇ ਕਬਜ਼ਾ ਕਰਨ ਡਏ ਆ।
ਕਬਜ਼ਾ ਤੂੰ ਕਰਾਇਆ ਹੋਣਾ ਤੇ ਕਰਨ ਡੇ। ਮੈਂ ਅੱਗੇ ਆਂਦੀ ਸੀ, ਘਰ ਦੇ ਕਾਗਜ਼ ਨਹੀਂ ਲੱਭਣ ਡੇ, ਤੂੰ ਕੋਈ ਚੰਦ ਚਾੜਤਾ ਵਾ।
ਮੈਂ ਕਾਹਦਾ ਚੰਦ ਚਾੜਨਾ? ਤੁਸੀਂ ਅੰਦਰ ਵੜ ਕੇ ਤਮਾਸ਼ਾ ਵੇਖਣ ਡੇ, ਉਹ ਦੋ ਜਾਣੇ ਤੇ ਮੈਨੂੰ ਧੱਕਾ ਦੇ ਕੇ ਬਾਹਰ ਕੱਢ ਕੇ ਤੇ ਉਹਨਾਂ ਕੁੰਡਾ ਮਾਰ ਲਿਆ, ਉਦੋਂ ਨਹੀਂ ਤੁਹਾਨੂੰ ਦੇਣ ਡਿਆ ਸੀ।
ਨਹੀਂ, ਤੇਰੇ ਅੰਦਰ ਵੜ ਗਏ ਤੇ ਜਿੰਦਾ ਮਾਰ ਲਿਆ, ਕੋਈ ਕਾਰਾ ਕੀਤਾ ਹੋਊ ਤੇ ਤਾਂ ਹੀ ਆ। ਮੇਰੇ ਘਰ ਨਹੀਂ ਚਲ ਗਏ, ਉਹਨਾਂ ਨੂੰ ਕਹਿੰਦੀ ਹਾਂ ਮੇਰੇ ਘਰ ਪੈਰ ਪਾ ਕੇ ਦੱਸ ਦੇ ਕਿਤੇ।
ਮੈਂ ਕਾਹਦਾ ਕਾਰਾ ਕਰਨਾ ਸੀ? ਕਹਿੰਦੇ ਘਰ ਅਸੀਂ ਲੈ ਲਿਆ ਵਾ, ਅਸੀਂ ਲੈ ਲਿਆ। ਉਹਨਾਂ ਕਿੱਦਾਂ ਲੈ ਲਿਆ ਘਰ ਮੇਰਾ? ਮੈਂ ਦਿੱਤਾ ਵਾ?
ਤੂੰ ਦਿੱਤਾ ਹੋਊ ਤੇ ਫੇਰ ਹੀ ਉਹ ਆਖਣ ਡਏ ਆ। ਉਹ ਤਾਂ ਕਿਤਾ ਉਹਨਾਂ ਕਹਿਤਾ ਵਾ।
ਹਾਏ ਰੱਬਾ, ਅਮਰਤ, ਪਤਾ ਨਹੀਂ ਇਹ ਕਿੱਦਾਂ ਦੀ ਜਨਾਨੀ ਸੀ, ਹੈਂ, ਝੋਟੇ ਵਰਗੀ ਕਿਤੇ ਹੱਟੀ ਕੱਟੀ, ਇਹ ਤੇ ਕਿਤੇ ਧੱਕਾ ਮਾਰ ਕੇ ਤੇ ਮੈਨੂੰ ਸੁੱਟ ਹੀ ਦੇਣ ਲੱਗੀ ਭਰਾਵਾ, ਹੈਂ। ਇਹ ਕਿੱਦਾਂ ਦਾ ਕੰਮ ਹੋਇਆ ਇਹਦਾ? ਅਸੀਂ ਇੱਥੇ ਤੁਹਾਨੂੰ ਰਹਿਣ ਨਹੀਂ ਦੇਣਾ, ਮੈਂ ਤੁਹਾਨੂੰ ਧੱਕੇ ਮਾਰਨੇ, ਅਸੀਂ 20 ਲੱਖ ਰੁਪਈਆ ਖਰਚਿਆ। ਤੂੰ ਅੰਕਲ ਨੂੰ ਫੋਨ ਕਰ ਛੇਤੀ ਛੇਤੀ ਭਰਾਵਾ, ਅਸੀਂ ਇੱਥੇ ਰਿਪੇਅਰ ਕਰਾ ਕੇ ਤੇ ਆਰਾਮ ਦੇ ਨਾਲ ਰਹੀਏ, ਕਿਤੇ ਫੇਰ ਨਾ ਆ ਜਾਏ, ਕੀ ਪਤਾ ਸੰਨ ਨਹੀਂ ਕੱਲੀ ਆ ਕਿ ਹੋਰ ਵੀ ਦੋ ਚਾਰ ਜਾਣੀਆਂ ਉਹੋ ਜਿਹੀਆਂ ਨਾਲ ਰੱਖੀਆਂ ਇਹਨੇ।
ਹੈਲੋ।
ਹਾਂਜੀ।
ਅੰਕਲ ਜੀ, ਕਿੱਥੇ ਕੁ ਆ ਗਏ ਜੇ?
ਬਸ ਆ ਗਏ ਤੁਹਾਡੇ ਪਿੰਡ ਵਾਲੇ ਮੋੜ ਤੇ।
ਆ ਜਾਓ, ਆ ਜਾਓ, ਇੱਥੇ ਤੇ ਇੱਕ ਪਾਗਲ ਜਿਹੀ ਆਂਟੀ ਨੇ ਸਾਡੇ ਗਲ ਪੈ ਗਏ।
ਬਸ ਆ ਗਏ, ਆ ਗਏ, ਬਸ 5 ਮਿੰਟ ਤੱਕ ਤੁਹਾਡੇ ਪਿੰਡ ਵਾਲੇ ਮੋੜ ਤੇ।
ਚਲੋ ਠੀਕ ਜੀ।
ਠੀਕ ਠੀਕ।
ਕੀ ਕਹਿੰਦੇ?
ਆਂਦੇ 5 ਮਿੰਟ ਚ ਆ ਗਏ, ਤੁਹਾਡੇ ਪਿੰਡ ਵਾਲੇ ਮੋੜ ਤੇ ਆ ਗਏ।
ਠੀਕ।
ਨਾਲੇ ਰਾਜ, ਤੂੰ ਸਿਆਣੀ ਬਣ, ਅੰਨ੍ਹੇ ਵਾਹ ਬੂਹੇ ਨੂੰ ਰੋੜੇ ਮਾਰੀ ਜਾਣ ਡਈ ਸੀ। ਜੇ ਕੁੜੀ ਦੇ ਵੱਜ ਜਾਂਦਾ ਤੇ ਉਹਦੇ ਸਹੁਰਿਆਂ ਨੂੰ ਅਸੀਂ ਕੀ ਜਵਾਬ ਦਿੰਦੇ?
ਜੋ ਮਰਜ਼ੀ ਜਵਾਬ ਦਿੰਦੇ, ਮੈਨੂੰ ਨਾ ਕੁੜੀ ਦੀ ਪਰਵਾਹ ਤੇ ਨਾ ਮੈਨੂੰ ਤੁਹਾਡੀ ਪਰਵਾਹ। ਮੇਰੇ ਵੱਲੋਂ ਮਰੋ ਭਾਵੇਂ ਜੀਓ, ਜੇ ਬਚਣਾ ਤੇ ਬਚੋ, ਇਹ ਨਾ ਹੋਵੇ ਮੈਨੂੰ ਇੱਕ ਅੱਧਾ ਮਾਰਨਾ ਪੈ ਜੇ।
ਆ ਵੇਖਿਆ, ਅਜੇ ਆਂਦੀ ਭਾਬੀ ਬੇਹੋਸ਼ ਪਈ ਆ, ਆ ਬੇਹੋਸ਼ ਪਈ ਆ, ਉਹਦੀ ਤਾਂ ਕਿਤੇ ਜ਼ਬਾਨ ਕੈਂਚੀ ਵਾਂਗੂ ਕਰਲ ਕਰਲ ਕਰਨ ਡਈ ਆ।
ਭਾਬੀ ਜੀ, ਮੈਂ ਤੁਹਾਡੇ ਕਰਕੇ ਨਾ ਤਰਲੇ ਲੈ ਕੇ ਮੰਮੀ ਹੁਣਾਂ ਨੂੰ ਲੈ ਕੇ ਆਈ ਆ। ਤੁਸੀਂ ਇੱਥੇ ਬੇਹੋਸ਼ ਪਏ, ਤੁਹਾਨੂੰ ਕੋਈ ਸੁੱਧ ਬੁੱਧ ਨਹੀਂ ਸੀ ਤੇ ਮੈਨੂੰ ਫੇਰ ਵੀ ਤਰਸ ਆਇਆ ਤੁਹਾਡਾ, ਮੈਂ ਕਿਹਾ ਆਜੋ ਵੇਖੀਏ, ਤੇ ਤੁਸੀਂ ਫੇਰ ਵੀ ਸਾਨੂੰ ਪੱਲੇ ਨਹੀਂ ਬੰਨ੍ਹਦੇ ਵੀ।
ਕਿਤੇ ਨਹੀਂ ਤੁਹਾਨੂੰ ਤਰਸ ਆਇਆ, ਮੈਂ ਉਹਨਾਂ ਨੂੰ ਲੱਗੀ ਕੱਢਣ ਜਿਹੜੇ ਅੰਦਰ ਵੜੇ ਆ।
ਐਦਾਂ ਕਿੱਦਾਂ ਭਾਬੀ ਜੀ, ਤੁਸੀਂ ਜਾ ਕੇ ਉਹਨਾਂ ਦੇ ਗਲ ਪੈ ਜਾਓਗੇ ਤੇ ਪੁੱਛਣ ਡੈ ਪੋਗੇ? ਕੋਈ ਕਿਸੇ ਦੇ ਘਰ ਨਾ ਐਵੇਂ ਨਹੀਂ ਵੜ ਜਾਂਦਾ, ਵਜ੍ਹਾ ਹੁੰਦੀ ਆ। ਕੀ ਪਤਾ ਜਿਹੜਾ ਤੁਸੀਂ ਕਹਿਣ ਡੇ ਮੈਂ ਆਪਣੀ ਸਹੇਲੀ ਨੂੰ ਘਰ ਦੇ ਕਾਗਜ਼ ਦਿੱਤੇ ਆ, ਤੁਹਾਡਾ ਘਰ ਉਹਨੇ ਵੇਚ ਹੀ ਨਹੀਂ ਦਿੱਤਾ, ਤੁਹਾਡੇ ਨਾਲ ਕੋਈ ਧੋਖਾ ਹੀ ਨਹੀਂ ਹੋ ਗਿਆ।
ਉਹ ਕਮਲ, ਏਦਾਂ ਕਿੱਦਾਂ ਹੋ ਸਕਦੀ ਆ? ਕੋਈ ਬਿਨਾਂ ਕਾਗਜ਼ਾਂ ਤੋਂ ਕਿੱਦਾਂ ਘਰ ਵੇਚ ਦੂਗਾ?
ਡੈਡੀ ਜੀ, ਸਭ ਕੁਝ ਹੀ ਹੋ ਜਾਂਦਾ ਵਾ, ਦੋ ਨੰਬਰ ਦੇ ਵਿੱਚ ਕਿਹੜਾ ਕੰਮ ਨਹੀਂ ਹੁੰਦਾ? ਪੈਸੇ ਨਾਲ ਦੁਨੀਆ ਚੱਲਦੀ ਆ ਅੱਜ ਕੱਲ।
ਨਹੀਂ ਨਹੀਂ ਧੀਏ, ਸਭ ਕੁਝ ਤੇ ਤੇਰੇ ਡੈਡੀ ਦੇ ਨਾਮ ਆ। ਅਗਲੇ ਉਹ ਵੀ ਕਈ ਕੁਛ ਵੇਂਹਦੇ ਆ। ਹੁਣ ਪਿਛਲੀਆਂ ਗੱਲਾਂ ਨਹੀਂ ਰਹੀਆਂ ਵੀ ਜਿਹਦੇ ਕਾਗਜ਼ ਚੁੱਕੇ ਤੇ ਦੂਜੇ ਦੇ ਨਾਂ ਕਰਤੇ, ਇਹ ਤਾਂ ਨੀ ਗੀ ਹੁੰਦੀ।
ਡੈਡੀ ਜੀ, ਸਭ ਕੁਝ ਮੰਮੀ ਹੋ ਜਾਂਦਾ ਵਾ, ਇਹ ਵਾ ਵੀ ਤੁਹਾਡਾ ਪੁੱਛਣ ਦਾ ਫਰਜ਼ ਵਾ ਤੇ ਪੁੱਛੋ ਤੁਸੀਂ ਐ ਸਹਿ ਸੁਭਾਅ ਨਾਲ ਵੀ ਤੁਸੀਂ ਕੌਣ ਜੇ, ਕਿੱਥੋਂ ਆਏ ਜੇ, ਤੁਸੀਂ ਕਿਉਂ ਆਖਣ ਡਏ ਆ ਵੀ ਇਹ ਮੇਰਾ ਘਰ ਵਾ।
ਤੁਹਾਨੂੰ ਨਾ ਕੋਈ ਲੋੜ ਨਹੀਂ ਕਿ ਪੁੱਛਣ ਦੀ, ਮੈਂ ਆਪੇ ਉਹਨਾਂ ਨੂੰ ਨਜਿੱਠ ਲੈਣੀਆਂ ਵਾ। ਤੇ ਪਰ ਤੁਹਾਡਾ ਹੀ ਕਸੂਰ ਵਾ, ਕੀ ਪਤਾ ਕੀ ਮਾਵਾਂ ਧੀਆਂ ਜਾਦੂ ਟੂਣੇ ਕਰਦੀਆਂ ਰਹੀਆਂ ਈ ਓ, ਤੇ ਉਹਨਾਂ ਆ ਕੇ ਮੈਨੂੰ ਘਰੋਂ ਕੱਢਤਾ। ਤੁਸੀਂ ਉਧਰ ਸੁਣਿਆ ਹੀ ਨਹੀਂਗਾ ਵੀ ਇੰਨਾ ਰੌਲਾ ਪੈਣ ਡਿਆ, ਧੱਕੇ ਮਾਰ ਮਾਰ ਅਗਲਿਆਂ ਨੇ ਮੈਨੂੰ ਘਰੋਂ ਕੱਢਿਆ। ਖਬਰਦਾਰ ਜੇ ਮੈਨੂੰ ਮੇਰੇ ਵੱਲ ਆਈ, ਮੈਂ ਆਪੇ ਨਜਿੱਠੂੰਗੀ।
ਨੀ ਮਾਰ ਕੇ ਵੇਖ ਲਾ ਘਰ ਬਣਾਇਆ ਵਾ, ਇਹ ਖਰੇ ਕੀ ਕਾਰੇ ਕਰਦੀ ਫਿਰਦੀ ਆ, ਕੀ ਇਹਨੇ ਕਾਗਜ਼ ਉਹਨਾਂ ਨੂੰ ਨਹੀਂ ਦੇਤੇ, ਏਦਾਂ ਕਿੱਦਾਂ ਕੋਈ ਘਰੋਂ ਕੱਢ ਦਿੰਦਾ ਵਾ?
ਪਰਾਂ ਜਾ ਕੇ ਚੁੱਪ ਕਰਕੇ ਤੁਰੀ ਰਹੋ।
ਉਹ ਗੱਲ ਉਹਨਾਂ ਕੀ ਪਤਾ ਖਰੀਦ ਨਹੀਂ ਲਿਆ।
ਮੈਂ ਨਹੀਂ ਜਿੱਦਾਂ ਭਾਬੀ ਨੂੰ ਘਰੋਂ ਬਾਹਰ ਕੱਢਿਆ ਵਾ, ਜੇ ਜਸ਼ਨ ਘਰ ਹੁੰਦਾ, ਜਸ਼ਨ ਦੇ ਕੋ ਸਿਰ 'ਚ ਮਾਰਦੇ ਤੇ ਫੇਰ?
ਨਹੀਂ ਸਿਰ 'ਚ ਮਾਰਦੇ, ਤੇਰੇ 'ਚ ਮਾਰਨ ਨੂੰ ਇਹਨੇ ਫਰਕ ਕੀਤੀ ਆ? ਉਹ ਗੱਲ ਬਚ ਗਈ ਆਪਣੀ ਵਧੀ ਦੇ ਨਾਲ। ਹੁਣ ਇਹ ਪਖੰਡ ਕਰ ਕਰਕੇ ਤੇ ਦੱਸਦੀ ਆ।
ਮੰਮੀ
ਪਹਿਲਾਂ ਨਵੀਆਂ ਨਵੀਆਂ ਸਹੇਲੀਆਂ ਬਣਾ ਲੈਂਦੀ ਕੋਈ, ਸਾਨੂੰ ਤੇ ਪਤਾ ਨਹੀਂ ਵੀ ਕਰਦੀ ਕੀ ਫਿਰਦੀ ਆ।
ਮੈਂ ਕਹਿਣ ਡਈ ਆ ਵੀ ਭਾਬੀ ਵਾਂਗੂ ਡੈਡੀ ਜੀ ਅਸੀਂ ਕੰਬਲ ਨਾ ਕੁੱਟੀਏ ਵੀ, ਸਾਡਾ ਫਰਜ਼ ਵਾ ਜਾ ਕੇ ਤੇ ਪੁੱਛੀਏ ਵੀ, ਇਹਨੂੰ ਬੋਲਦੀ ਰਹਿਣ ਦੋ ਵੀ, ਇਹਨੇ ਬੋਲੀ ਜਾਣਾ ਵਾ, ਇਹਨੇ ਕੱਖੋਂ ਹੌਲੀ ਹੋ ਗਈ, ਹੁਣ ਇਹ ਸ਼ੈਤਾਨ ਹੋ ਗਈ ਆ।
ਸ਼ਦੈਣ ਸ਼ਦੂਣ ਨਹੀਂ ਹੋਈ।
ਕਾਰਾ ਹੋਇਆ ਵਾ, ਇਹ ਨਹੀਂ ਵੀ ਨਹੀਂ ਹੋਇਆ।
ਇਹਨੇ ਅਜੇ ਸ਼ਦੈਣ ਹੋਈ ਨੀ ਗੀ, ਅਜੇ ਇਹਨੇ ਹੋਣਾ ਵਾ।
ਚੱਲ ਮੰਮੀ ਚੱਲੀਏ, ਪੁੱਛੀਏ ਵੀ।
ਜਿੰਨਾ ਚਿਰ ਸਾਡੇ ਨਾਲ ਰਹੀ ਸੀ ਨਾ, ਚੰਗੀ ਭਲੀ ਸੀਗੀ, ਖੰਨੀ ਖਾਂਦੀ ਤੇ ਖੰਨੀ ਟੰਗਦੀ ਸੀ। ਹੁਣ ਇਹਨੂੰ ਪਤਾ ਲੱਗਾ ਨਾ
ਹਾਏ, ਉੱਠ ਕੇ ਤੇ ਮੇਰੇ ਦੁਆਲੇ ਹੋ ਗਈ। ਮੈਂ ਤਰਸ ਖਾਣ ਡਈ ਵੀ ਉਹਨੂੰ ਵੇਖੀਏ ਜਾ ਕੇ, ਤੇ ਸਿਰ ਦੇ ਵਾਲਾਂ ਨੂੰ ਪਈ ਜਾਂਦੀ ਆ, ਕਿਤੇ ਭਲਾਈ ਦਾ ਜ਼ਮਾਨਾ ਹੀ ਹੈ ਨਹੀਂਗਾ।
ਉਹ ਏਦਾਂ ਕਿੱਦਾਂ ਘਰ ਕੋਈ ਵੀ ਆਪਣਾ ਕਬਜ਼ਾ ਕਰ ਲੂਗਾ? ਸਭ ਕੁਝ ਤੇ ਮੇਰੇ ਨਾਮ ਆ, ਬਿਨਾਂ ਕਾਗਜ਼ਾਂ ਤੋਂ ਉਦਾਂ ਹੀ ਆਪਣਾ ਘਰ ਜਾਣ ਕੇ ਕੋਈ ਵੜ ਜੂਗਾ?
ਕਾਗਜ਼ ਕੋਈ ਗੱਲ ਨਹੀਂ, ਕਾਗਜ਼ ਅਗਲੀ ਨੇ ਕੱਢ ਲਏ ਸੀ, ਦੇ ਤੇ ਹੁਣੇ ਸਭ ਕੁਝ ਕਰ ਕਰੀ ਕੀਤਾ ਕਰਾਇਆ ਭਾਬੀ ਦਾ ਵਾ। ਸਿਰਫ ਮੈਨੂੰ ਲੱਗਦਾ ਵੀ ਫਫੜੇ ਕੁੱਟਣ ਡਈ ਵੀ ਮੈਂ ਨੀ ਘਰ ਵੇਚਿਆ, ਵੇਚਿਆ ਇਹਨੇ ਆਪ ਹੀ ਆ।
ਮੈਂ ਸਭ ਕੁਝ ਜਾਣਦਾ ਅਜੇ, ਸਭ ਕੁਝ ਮੇਰੇ ਨਾਲ, ਕਿਸੇ ਦੀ ਜ਼ਰੂਰਤ ਨਹੀਂ ਕਿ ਇੱਧਰ ਬਿਨਾਂ ਪੁੱਛਿਆ ਪੈਰ ਪਾ ਜਵੇ।
ਨਹੀਂ, ਕੋਈ ਗੱਲ ਨਹੀਂ ਧੀਏ, ਤੂੰ ਨਾ ਦਿਲ ਹੌਲਾ ਕਰ। ਇਹਦੀਆਂ ਨੱਕ ਨਾਲ ਲਕੀਰਾਂ ਕਢਾਉਣੀਆਂ ਵਾ, ਫੇਰ ਵੇਖੀ ਸਾਡੇ ਵੱਲ ਆਉਣਾ ਇਹਨੇ, ਫੇਰ ਇਹਨੇ ਸਾਡੇ ਗਾੜੀ ਹੱਥ ਜੋੜਨੇ ਆ, ਇਹਨੇ ਮਿੰਨਤਾਂ ਕੱਢਣੀਆਂ ਵਾ, ਤੇ ਫੇਰ ਕੋਈ ਗੱਲ ਨਹੀਂ, ਫੇਰ ਵੇਖੀ ਜਾਊਗੀ। ਏਦਾਂ ਕਿੱਦਾਂ ਕੋਈ ਸਾਡਾ ਘਰ ਲੈ ਲੂਗਾ? ਅਸੀਂ ਪੋਰੀਆ ਪੋਰੀਆ ਕਰਕੇ ਬਣਾਇਆ, ਇਹਨੇ ਥੋੜਾ ਬਣਾਇਆ ਵਾ, ਇਹਨੂੰ ਕੀ ਲੱਗੇ?
ਤੁਹਾਨੂੰ ਲੱਗਦਾ ਵਾ ਵੀ ਭਾਬੀ ਆ ਕੇ ਤੇ ਤੁਹਾਡੀਆਂ ਮਿੰਨਤਾਂ ਕਰੂਗੀ? ਉਹਨੂੰ ਕੋਈ ਆਪਣੀ ਗਲਤੀ ਦਾ ਪਛਤਾਵਾ ਹੋਊਗਾ?
ਹੋਊਗਾ, ਹੋਊਗਾ, ਕਿਉਂ ਨਾ? ਜਦੋਂ ਅਗਲੇ ਵਿਆਹ ਹੀ ਗਏ ਮੱਲ ਕੇ, ਤੇ ਇਹ ਕੱਲੀ ਜਾਣੀ ਉੱਥੇ ਕੀ ਕਰ ਲੂਗੀ? ਸਾਡੇ ਵੱਲ ਹੀ ਆਉਣਾ ਵਾ ਇਹਨੇ, ਵੇਖ ਲਿਓ ਜੇ ਨਾ ਆਊਗੀ ਤੇ।
ਅਗਲੀ ਕਿੱਦਾਂ ਲਲਕਾਰ ਕੇ ਕਹਿ ਕੇ ਗਈ ਵੀ ਮੈਂ ਆਪੇ ਨਜਿੱਠ ਲੂੰਗੀ। ਹੁਣ ਅਗਲੀ ਨੇ ਕੀਤਾ ਉਹਨਾਂ ਦੇ ਨਾਲ ਜਾ ਕੇ ਅੰਦਰ ਕੀ ਗੱਲ ਕਰਨੀ ਕੀ ਨਹੀਂ।
ਅਖੀਰ ਦੀ ਬਾਕੀ ਵੇਖ ਲਈ, ਸਾਡੇ ਇਹ ਪੈਰਾਂ ਪਿੱਛੇ ਪੈਣਾ, ਜੋ ਮਰਜ਼ੀ ਹੋ ਜਾਵੇ, ਜੇ ਨਾ ਸਾਡੇ ਵੱਲ ਦੌੜੀ ਆਊ ਤੇ ਜੋ ਮਰਜ਼ੀ ਆਖੀ।
ਹੁਣ ਤੁਸੀਂ ਜਾਣਾ ਵਾ ਗਾਂਹ ਕਿ ਨਹੀਂ ਜਾਣਾ?
ਮੈਨੂੰ ਤਾਂ ਨਹੀਂ ਵਿਸ਼ਵਾਸ, ਤੇ ਨਾ ਮੈਂ ਜਾਣਾ ਤੇ ਨਾ ਮੈਂ ਉਹਦੀਆਂ ਥੱਲੇ ਲੱਗਣਾ ਵਾ। ਆਖਣਾ ਤੂੰ ਹੀ ਮੇਰੇ ਘਰ ਆਈ ਆ ਨਾ, ਮੈਂ ਤਾਂ ਨਹੀਂ ਨਾ ਤੇਰੇ ਘਰ ਆਈ। ਤੇ ਮੈਂ ਨੀ ਗਾ ਉਹਦੇ, ਨਹੀਂ ਮੈਂ ਨੀ ਜਾਣਾ, ਤੁਸੀਂ ਜਾਣਾ ਤੇ ਚੱਲ ਜਾਓ, ਮੇਰਾ ਨੀ ਜੀ ਕਰਦਾ ਜਾਣ ਨੂੰ।
ਤੇ ਹੁਣ ਫੇਰ?
ਮੈਨੂੰ ਉੱਥੇ ਬਾਲ ਦੇ ਬਾਲਣਾ।
ਚੱਲ ਫਿਰ ਉੱਥੇ ਬਾਲਾਂ ਚੱਲ।
ਆਹੋ ਜਾਓ ਤੁਸੀਂ, ਤੁਹਾਨੂੰ ਜ਼ਿਆਦਾ ਹੀ ਹੇਜ ਆਉਣ ਡੈ ਪੈਂਦਾ ਵਾ, ਮੈਨੂੰ ਨਹੀਂ ਆਉਂਦਾ। ਮੈਨੂੰ ਤੇ ਇਹਦੀਆਂ ਗੱਲਾਂ ਭੁੱਲਦੀਆਂ ਨੀ ਗੀਆਂ ਜਿੱਦਾਂ ਦੀਆਂ ਇਹਨੇ ਮੈਨੂੰ ਕਰ ਸਕਦੀਆਂ ਵਾ।
ਉਹ ਫੇਰ ਵੀ ਆਪਣਾ ਲਹੂ ਆ, ਹੁਣ ਕੀ ਕਰੀਏ?
ਲਹੂ ਆ ਤੇ ਜਾ ਕੇ ਤੇ ਕਰਦੇ ਰਹੋ, ਤੁਹਾਡਾ ਲਹੂ ਹੋਊਗਾ, ਮੇਰਾ ਨੀ ਗਾ ਲਹੂ।